ਜੀ ਹੁਣ ਵੀ ਇੱਕ ਜਿਹੜਾ ਡਬਲ ਡੀ ਸਿਸਟਮ ਦਾ ਇਫੈਕਟ ਬਣਿਆ ਹੋਇਆ ਹੈ ਸੋ ਉਹਦੇ ਕਰਕੇ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਬੱਦਲਵਾਈ ਹੋ ਸਕਦੀ ਹੈ ਲਾਈਟਨਿੰਗ ਹੋ ਸਕਦੀ ਹੈ ਔਰ ਹਲਕੇ ਛਿੱਟੇ ਵੀ ਪੈ ਸਕਦੇ ਨੇ ਮੈਮ ਪ੍ਰਸਾਦ ਜਿਹੜੀ ਹੈ ਕਿੰਨੀ ਕੀ ਹੈ ਕੋਈ ਅਲਰਟ ਵਗੈਰਾ ਵੀ ਜਾਰੀ ਕੀਤਾ ਹੋਇਆ ਹੈ ਜੀ ਹੈਵੀ ਰੇਨ ਦੀ ਤਾਂ ਕੋਈ ਪ੍ਰੈਡਿਕਸ਼ਨ ਨਹੀਂ ਹੈ ਬਟ ਹਲਕੀ بارش ਜਿਹੜੀ ਕਿਤੇ ਕਿਤੇ ਹੋ ਸਕਦੀ ਹੈ ਔਰ ਇਹਦੇ ਕਰਕੇ ਆਈਐਮਡੀ ਵੱਲੋਂ 28 ਔਰ 29 ਮਾਰਚ ਨੂੰ ਜਿਹੜਾ येलो ਅਲਰਟ ਵੀ ਜਾਰੀ ਕੀਤਾ ਹੈ ਮੈਮ ਕਿਸਾਨਾਂ ਦੀ ਜਿਵੇਂ ਫਸਲਾਂ ਪਾਕੇ ਤੇ ਵੀ ਕਿਸਾਨਾਂ ਵਾਸਤੇ ਇੱਕ ਚਿੰਤਾ ਵਾਲੀ ਗੱਲ ਹੈ ਕਿ ਇਸ ਮੌਸਮ ਦੇ ਵਿੱਚ ਜੀ ਆਨਵਾਰੇ ਦਿਨਾਂ ਦੇ ਵਿੱਚ ਹੈਵੀ ਰੇਨ ਜਾਂ ਗੜੇ ਮਾਰੀ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਤਾਂ ਕਰਕੇ ਕੋਈ ਚਿੰਤਾ ਦਾ ਵਿਸ਼ਾ ਇਹ ਨਹੀਂ ਹੈਗਾ ਫਾਰਮਰਸ ਵਾਸਤੇ ਵੀ ਬਟ ਕਿਉਂਕਿ ਕਿਤੇ ਕਿਤੇ ਜਿਹੜੇ ਲਾਈਟਨਿੰਗ ਜਾਂ ਹਲਕੇ ਛਿੱਟੇ ਪੈ ਸਕਦੇ ਨੇ ਸੋ ਉਹਦੇ ਕਰਕੇ ਉਹਨਾਂ ਨੂੰ ਜਿਹੜੇ ਉਹਨਾਂ ਨੇ ਹਾਰਵੈਸਟਿੰਗ ਪਲਾਨ ਕਰਨੀ ਹੈ ਥੋੜਾ ਜਿਹਾ ਮੌਸਮ ਨੂੰ ਧਿਆਨ ਵਿੱਚ ਰੱਖ ਕੇ ਹੀ ਕਰਨੀ ਚਾਹੀਦੀ ਹੈ ਮੈਮ ਆਮ ਲੋਕਾਂ ਨੂੰ ਅਸਤੇ ਮੌਸਮ ਦੇ ਵਿੱਚ ਠੰਡਕ ਜਿਹੜੀ ਉਹ ਦੇਖਣ ਨੂੰ ਮਿਲ ਸਕਦੀ ਹੈ ਜੀ ਕਿਉਂਕਿ ਅਸੀਂ ਦੇਖਿਆ ਕਿ ਇਸ ਵਾਰੀ ਮਾਰਚ ਦੇ ਮਹੀਨੇ ਪਹਿਲਾਂ ਵੀ ਡਬਲਯੂਡੀ ਸਿਸਟਮ ਕਾਫੀ ਡਿਵੈਲਪ ਹੋਏ ਨੇ ਔਰ ਹੁਣ ਵੀ ਡਬਲਯੂਡੀ ਸਿਸਟਮ ਦਾ ਇਫੈਕਟ ਹੈ ਸੋ ਇਹਦੇ ਕਰਕੇ ਜਿਹੜੀ ਵੈਦਰ ਕੰਡੀਸ਼ਨਸ ਕਾਫੀ ਵੇਰੀਏਬਲ ਮਾਰਚ ਦੇ ਮਹੀਨੇ ਚ ਰਹੀਆਂ ਨੇ ਇੱਕ ਦੋ ਦਿਨ ਸਾਨੂੰ ਇੰਟੈਂਸ ਹੀਟ ਫੀਲ ਹੁੰਦੀ ਸੀ ਔਰ ਉਹਦੇ ਤੋਂ ਬਾਅਦ ਫਿਰ ਟੈਂਪਰੇਚਰ ਦੇ ਵਿੱਚ ਗਿਰਾਵਟ ਆਉਂਦੀ ਸੀ ਹੁਣ ਵੀ ਡਬਲਯੂਡੀ ਸਿਸਟਮ ਬਣਿਆ ਹੋਇਆ ਸੋ ਉਹਦੇ ਕਰਕੇ ਜਿਹੜੀਆਂ ਵੇਰੀਏਬਲ ਕੰਡੀਸ਼ਨਸ ਬਣੀਆਂ ਰਹਦੀਆਂ ਨੇ ਸੋ ਸਾਰਿਆਂ ਨੂੰ ਉਹਦਾ ਬੜਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਇਸ ਤਰ੍ਹਾਂ ਦੀਆਂ ਵੇਰੀਏਬਲ ਵੈਦਰ ਕੰ ਕਿ ਸੇਤ ਤੇ ਕੋਈ ਨੁਕਸਾਨ ਨਾ ਹੋ ਸਕੇ। ਧੰਨ।